ਸਿੰਪਲੀ ਇਦਾਂ ਹੀ ਆਪਣਾ ਪਾਸਪੋਰਟ ਨਾ ਫੜਾ ਦਿਆ ਕਰੋ ਕਿ ਆਹ ਲਓ ਪਾਸਪੋਰਟ ਤੇ ਸਾਨੂੰ ਬਾਹਰ ਭੇਜ ਦਿਓ। ਜੋ ਬੀਤ ਰਹੀ ਹੈ ਆਏ ਹੋਏ ਡਿਪੋਰਟੀਜ਼ ਨਾਲ, ਉਹਨਾਂ ਨਾਲ ਸਾਡੀ ਪੂਰੀ ਸਿੰਪਥੀ ਹੈ। ਉਹਨਾਂ ਦੇ ਨੁਕਸਾਨ ਤੋਂ ਬਾਕੀ ਜਨਰਲ ਪਬਲਿਕ ਨੂੰ ਆਪਣਾ ਇੱਕ ਲੈਸਨ ਲਰਨ ਕਰਨਾ ਚਾਹੀਦਾ। ਲੀਗਲ ਕੰਸਲਟੈਂਟਸ ਨੂੰ ਆਇਡੈਂਟੀਫਾਈ ਕਰੋ, ਜਿਹੜੇ ਰਜਿਸਟਰਡ ਨੇ, ਲਾਇਸੈਂਸਡ ਨੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਤੇ ਆਪਣੇ ਪੈਸੇ ਦੀ ਜ਼ਿੰਮੇਵਾਰੀ ਆਪ ਚੱਕੋ कि जिस जो जो बंदा काम गलत कर रहा है, उस पर उसको सज़ा उसकी मिलनी चाहिए।
ਜੀ ਸਰ।
ਮੈਂ ਜਤਿੰਦਰ ਬੈਨੀਪਾਲ, President, Association of Licensed Immigration and Education Consultants। ਮੇਰੀ ਇਹੀ ਅਪੀਲ ਹੈ ਜੀ ਕਿ ਤੁਸੀਂ ਜਦੋਂ ਜਾਣਾ ਹੈਗਾ, ਬਾਹਰ ਜਾਣ ਦਾ ਤੁਸੀਂ ਮਨ ਬਣਾਇਆ, ਤਾਂ ਤੁਸੀਂ ਇੱਕ ਤਾਂ ਲੀਗਲ ਵੇ ਨਾਲ ਜਾਓ। ਲੀਗਲ ਕੰਸਲਟੈਂਟਸ ਨੂੰ ਆਇਡੈਂਟੀਫਾਈ ਕਰੋ, ਜਿਹੜੇ ਰਜਿਸਟਰਡ ਨੇ, ਲਾਇਸੈਂਸਡ ਨੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਤੇ ਆਪਣੇ ਪੈਸੇ ਦੀ ਜ਼ਿੰਮੇਵਾਰੀ ਆਪ ਚੱਕੋ ਔਰ ਆਪਣਾ ਪੈਸਾ ਸਹੀ ਜਗ੍ਹਾ ਤੇ ਲਾ ਕੇ ਫੇਰ ਜਾਓ। ਜੇ ਤੁਹਾਡੇ ਕੋਲ ਕਾਗਜ਼ ਪੂਰੇ ਨਹੀਂ ਹੈਗੇ, ਤੁਹਾਡੇ ਕੋਲ ਹੋਰ ਕੋਈ ਕਮੀਆਂ ਨੇ, ਤਾਂ ਪਲੀਜ਼ ਪਹਿਲਾਂ ਆਪਣੇ ਉਹ ਕਾਗਜ਼ ਪੂਰੇ ਕਰੋ। ਕਿਸੇ ਨੂੰ ਸਿੰਪਲੀ ਇਦਾਂ ਹੀ ਆਪਣਾ ਪਾਸਪੋਰਟ ਨਾ ਫੜਾ ਦਿਆ ਕਰੋ ਕਿ ਆਹ ਲਓ ਪਾਸਪੋਰਟ ਤੇ ਸਾਨੂੰ ਬਾਹਰ ਭੇਜ ਦਿਓ। ਮੈਂ ਇਹ ਅਪੀਲ ਕਰਨਾ ਚਾਹੁੰਦਾ ਕਿ ਇਸ ਕ੍ਰਾਈਸਿਸ ਤੋਂ ਅਸੀਂ ਇੱਕ ਲੈਸਨ ਲਰਨ ਕਰੀਏ। ਆਪਣੇ ਜੋ ਬੀਤ ਰਹੀ ਹੈ ਆਏ ਹੋਏ ਡਿਪੋਰਟੀਜ਼ ਨਾਲ, ਉਹਨਾਂ ਨਾਲ ਸਾਡੀ ਪੂਰੀ ਸਿੰਪਥੀ ਹੈ। ਉਹਨਾਂ ਦੇ ਪਰਿਵਾਰਾਂ ਨਾਲ, ਉਹਨਾਂ ਦਾ ਇਕੱਲਾ ਪੈਸੇ ਦਾ ਨੁਕਸਾਨ ਨਹੀਂ ਹੋਇਆ, ਉਹਨਾਂ ਦਾ ਹੋਰ ਬਹੁਤ ਕੁਝ ਨੁਕਸਾਨ ਹੋਇਆ ਤੇ ਉਹਨਾਂ ਦੇ ਨੁਕਸਾਨ ਤੋਂ ਬਾਕੀ ਜਨਰਲ ਪਬਲਿਕ ਨੂੰ ਆਪਣਾ ਇੱਕ ਲੈਸਨ ਲਰਨ ਕਰਨਾ ਚਾਹੀਦਾ। ਅੱਗੇ ਤੋਂ ਆਪਾਂ ਸੁਚੇਤ ਹੋ ਕੇ ਇਸ ਕੰਮ ਵੱਲ ਅੱਗੇ ਵਧੀਏ। Thank you.
FIR जो हो रहा है, इसके बारे में क्या बोलना चाहेंगे?
देखो, जो गलत काम कर रहा है उस पर कार्रवाई होनी चाहिए। ये हम बिल्कुल सरकार के भी साथ हैं, हम पुलिस प्रशासन के भी साथ हैं कि जिस जो जो बंदा काम गलत कर रहा है, उस पर उसको सज़ा उसकी मिलनी चाहिए।
ये इंडस्ट्री पे कितना प्रभाव पड़ा इस घटना से?
इंडस्ट्री में देखो, जो लीगल काम कर रहे हैं उनको इतना फर्क नहीं पड़ रहा, क्योंकि वो पहले भी अगर मेरे पास कोई आता है और उसकी एलिजिबिलिटी नहीं बनती तो मैं उसको मना कर देता हूँ कि भाई, तेरा काम नहीं हो सकता, इस तरीके से नहीं हो सकता, तू इसमें ये ये तेरी कमियां हैं, इनको पूरा कर। और लीगल जो कर रहे हैं उनको इतना ज़्यादा फ़र्क नहीं पड़ रहा। हाँ, जो इलीगल कर रहे हैं उनको फ़र्क ज़रूर पड़ा होगा।
ਉਹ ਆਇਡੈਂਟੀਫਾਈ ਕਿਵੇਂ ਕਰੇ ਲੋਕ ਕਿ ਬਈ ਕਿਹੜਾ ਲੀਗਲ?
ਲੀਗਲ ਲਈ ਮੈਂ ਜਿੱਦਾਂ ਪਹਿਲਾਂ ਪ੍ਰੈਸ ਕਾਨਫਰੰਸ ਕੈਪਟਨ ਸਾਹਿਬ ਨੇ ਕਿਹਾ, ਹਰੇਕ ਡੀਸੀ ਆਫਿਸ ਦੀ ਵੈਬਸਾਈਟ ਦੇ ਉੱਤੇ ਇੱਕ ਲਿਸਟ ਹੈਗੀ ਹੈ, ਜਿਹਦੇ 'ਚ ਉੱਥੇ ਦੇ ਰਜਿਸਟਰਡ ਟਰੈਵਲ ਕੰਸਲਟੈਂਟਸ ਦੇ ਨਾਮ, ਐਡਰੈਸ ਤੇ ਲਾਇਸੈਂਸ ਨੰਬਰ ਹੈ। ਤੁਸੀਂ ਕੋਈ ਵੀ ਸੋਸ਼ਲ ਮੀਡੀਆ, ਉਹ ਪਹਿਲਾਂ ਤਾਂ ਉਹ ਚੈੱਕ ਕਰੋ। ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਕਿਤੇ ਵੀ ਕੋਈ ਐਡਵਰਟਾਈਜ਼ਮੈਂਟ ਦੇਖਦੇ ਹੋ, ਉਹਦੇ ਨਾਲ ਲਾਇਸੈਂਸ ਨੰਬਰ ਜ਼ਰੂਰ ਦੇਖਿਆ ਕਰੋ।
ਸਰ, ਇੱਕ ਮਿੰਟ, ਇੱਕ ਮਿੰਟ।
ਕਿ ਲਾਇਸੈਂਸ ਨੰਬਰ ਹੈ ਜਾਂ ਨਹੀਂ ਹੈ। ਕੋਈ ਵੀ ਐਡਵਰਟਾਈਜ਼ਮੈਂਟ ਪ੍ਰਿੰਟ ਦੀ ਆਉਂਦੀ ਹੈ, ਟੀਵੀ ਤੇ ਆਉਂਦੀ ਹੈ ਜਾਂ ਸੋਸ਼ਲ ਮੀਡੀਆ ਤੇ ਆਉਂਦੀ ਹੈ, ਜੋ ਵੀ ਇਨਫੋਰਮੇਸ਼ਨ ਉਹਦੇ 'ਚ ਹੈਗੀ ਹੈ, ਉਹਨੂੰ ਵੈਰੀਫਾਈ ਕਰੋ, ਲਾਇਸੈਂਸ ਨੰਬਰ ਜ਼ਰੂਰ ਚੈੱਕ ਕਰੋ ਔਰ ਲਾਇਸੈਂਸ ਰਜਿਸਟਰਡ ਕੰਸਲਟੈਂਟਸ ਦੇ ਥਰੂ ਹੀ ਆਪਣਾ ਕੰਮ ਕਰਾਓ।
ਠੀਕ ਹੈ।